ਕਬੀਰ ਸਾਹਿਬ ਜੀ ਦਾ 11ਵਾਂ ਸ਼ਲੋਕ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਪੇ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਸਾਹਿਬ ਇਸ ਸ਼ਲੋਕ ਵਿੱਚ ਇੱਕ ਚੰਗੇ ਮਨੁੱਖ ਜਿਹਦਾ ਮਨ ਚੰਦਨ ਵਾਂਗ ਖੁਸ਼ਬੂ ਦਿੰਦਾ ਹੋਵੇ ਸਮਝਾ ਰਹੇ ਹਨ ਕਿ ਜਿਵੇਂ ਚੰਦਨ ਦਾ ਛੋਟਾ ਜਿਹਾ ਰੁੱਖ ਹੋਵੇ, ਛੋਟਾ ਜਿਹਾ ਪੌਦਾ ਹੋਵੇ ਤੇ ਢਾਕ ਪਲਾਸ ਜਿਹੜੇ ਕਿ ਖਤਰਨਾਕ ਸਰੂਟ ਹਨ ਉਹਨਾਂ ਨੇ ਘੇਰਿਆ ਹੋਵੇ, ਵਿੱਚ ਖੜਿਆ ਹੋਵੇ ਛੋਟਾ ਜਿਹਾ, ਤੇ ਉਹਦੀ ਖੁਸ਼ਬੂ ਉਹਨਾਂ ਢਾਕ ਪਲਾਸਾਂ ਵਿੱਚ ਵੀ ਵੜ ਜਾਂਦੀ ਹੈ। ਭਾਵ ਢਾਕ ਪਲਾਸ ਜਿਹੜੇ ਨੇ, ਢਾਕ ਦੇ ਪੌਦੇ ਨੇ, ਉਹ ਵੀ ਖੁਸ਼ਬੂ ਮਾਰਨ ਲੱਗ ਜਾਂਦੇ ਨੇ ਸਿਰਫ ਛੋਟੇ ਜਿਹੇ ਚੰਦਨ ਦੇ ਰੁੱਖ ਦੇ ਕਾਰਨ। ਇਸ ਤਰ੍ਹਾਂ ਕੋਈ ਬੰਦਾ ਭਾਵੇਂ ਗਰੀਬੜਾ ਜਿਹਾ ਹੋਵੇ, ਕੋਈ ਨਿਮਾਣਾ ਜਿਹਾ ਹੋਵੇ, ਪਰ ਜੇ ਉਹਦੇ ਮਨ ਵਿੱਚ ਗੁਣ ਹੋਣ ਤੇ ਚੰਦਨ ਵਾਂਗ ਖੁਸ਼ਬੂ ਮਾਰਦਾ ਹੋਵੇ, ਆਲੇ ਦੁਆਲੇ ਭਾਵੇਂ ਲੋਕ ਤਾਕਤਵਰ ਵੱਡੇ ਹੋਣ, ਖੜੇ ਹੋਣ ਉਹਦੇ, ਲੇਕਿਨ ਉਹ ਉਹਨਾਂ ਨੂੰ ਵੀ ਖੁਸ਼ਬੂ ਵਾਲਾ ਬਣਾ ਦਿੰਦਾ ਹੈ। ਭਾਵ ਬੰਦਾ ਭਾਵੇਂ ਨਿਮਾਣਾ ਹੋਵੇ, ਭਾਵੇਂ ਕੁਝ ਨਾ ਹੋਵੇ ਉਹਦੇ ਕੋਲ, ਗਰੀਬੜਾ ਜਿਹਾ ਹੋਵੇ, ਪਰ ਗੁਣ ਹੋਣ, ਚੰਦਨ ਵਾਂਗ ਖੁਸ਼ਬੂ ਦੇਣ ਵਾਲਾ ਹੋਵੇ। ਕਬੀਰ ਸਾਹਿਬ ਸਮਝਾਉਂਦੇ ਨੇ ਕਿ ਓਏ ਵੀ ਚੰਦਨ ਹੋਏ ਰਹੇ, ਉਹਦੇ ਨਾਲ ਸੰਗਤ ਕਰਨ ਵਾਲੇ ਵੀ ਚੰਦਨ ਵਰਗੇ ਹੋ ਜਾਂਦੇ ਨੇ। ਬਸਿਓ ਜੋ ਚੰਦਨ ਪਾਸ, ਚੰਦਨ ਕੇ ਪਾਸ ਜੋ ਵਸਦੇ ਹਨ। ਸੋ ਸਾਨੂੰ ਚੰਗਿਆਂ ਦੀ ਸੰਗਤ ਕਰਨੀ ਚਾਹੀਦੀ ਹੈ, ਗੁਣ ਵਾਲਿਆਂ ਦੀ ਸੰਗਤ ਕਰਨੀ ਚਾਹੀਦੀ ਹੈ। ਬੇਸ਼ੱਕ ਉਹ ਗਰੀਬ ਹੋਣ, ਬੇਸ਼ੱਕ ਉਹ ਨਿਮਾਣੇ ਹੋਣ, ਬੇਸ਼ੱਕ ਉਹਨਾਂ ਦੇ ਪੱਲੇ ਕੁਝ ਨਾ ਹੋਵੇ ਦੁਨੀਆ ਦੇ ਨਜ਼ਰਾਂ ਦੇ ਵਿੱਚ, ਲੇਕਿਨ ਜਿਨ੍ਹਾਂ ਦੇ ਪੱਲੇ ਗੁਣ ਹੋਣ ਉਹੀ ਚੰਗੇ ਤੇ ਵੱਡੇ ਤੇ ਅਮੀਰ ਹੁੰਦੇ ਨੇ। ਗੁਰਬਾਣੀ ਇਹ ਸਮਝਾਉਂਦੀ ਹੈ, ਐਸਿਆਂ ਦੀ ਸੰਗਤ ਕਰਨੀ ਚਾਹੀਦੀ ਹੈ ਜੋ ਚੰਗੇ ਮਨੁੱਖ ਤੇ ਜਿਨ੍ਹਾਂ ਦੀ ਸੰਗਤ ਕਰਕੇ ਅਸੀਂ ਆਪ ਵੀ ਚੰਗੇ ਬਣ ਸਕਾਂਗੇ। ਭਗਤ ਕਬੀਰ ਸਾਹਿਬ ਬੜਾ ਸੋਹਣਾ ਸਮਝਾਉਂਦੇ ਨੇ ਕਿ ਇਨਸਾਨ ਛੋਟਾ ਕੱਦ ਕਰਕੇ ਜਾਂ ਛੋਟਾ ਪੈਸੇ ਕਰਕੇ ਜਾਂ ਛੋਟਾ ਪਦ ਕਰਕੇ ਨਹੀਂ ਹੁੰਦਾ, ਛੋਟਾ ਔਗਣਾ ਕਰਕੇ ਹੁੰਦਾ ਹੈ। ਤਾਂ ਗੁਣਵਾਨ ਹੀ ਸਭ ਤੋਂ ਵੱਡਾ ਹੈ।
ਆਓ ਭਗਤ ਕਬੀਰ ਜੀ ਦੀ ਸਿੱਖਿਆ ਤੇ ਚੱਲਦੇ ਹੋਏ ਆਪਣੇ ਜੀਵਨ ਨੂੰ ਚੰਦਨ ਵਰਗਾ ਬਣਾਈਏ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਕਿਰਪਾ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ।